ਸਤਿ ਸ਼੍ਰੀ ਅਕਾਲ ਜੀ। ਥਾਰ ਵਾਲੀ Gur Kaur ਦੇ ਖਿਲਾਫ ਉਸ ਦੀ ਸੱਸ ਨੇ ਕਈ ਇਲਜ਼ਾਮ ਲਾਏ ਸਨ। ਉਹਨਾਂ ਦੇ ਸਹੁਰਾ ਪਰਿਵਾਰ ਵੱਲੋਂ ਕਿਹਾ ਗਿਆ ਕਿ gur kaur ਕਈ ਤਰ੍ਹਾਂ ਦੇ ਨਸ਼ੇ ਕਰਦੀ ਹੈ। ਜਿੱਥੇ ਉਹ ਸ਼ਰਾਬ ਪੀਂਦੀ ਹੈ, ਉੱਥੇ ਹੀ ਉਸ ਕੋਲੋਂ ਮੈਡੀਕਲ ਨਸ਼ੇ ਵੀ ਪ੍ਰਾਪਤ ਹੁੰਦੇ ਸਨ ਅਤੇ ਵਿਆਹ ਤੋਂ ਪਹਿਲਾਂ ਉਸ ਦੇ ਘਰ ਦੇ ਵੀ ਉਸ ਨਾਲ ਇਸੇ ਗੱਲ ਕਰਕੇ ਕਾਫੀ ਕੁੱਟਮਾਰ ਕਰਦੇ ਸੀ। ਉੱਥੇ ਹੀ gur kaur ਨੇ ਇਸ ਸਭ ਦਾ ਲਾਈਵ ਆ ਕੇ ਰਿਪਲਾਈ ਦਿੱਤਾ ਹੈ। ਕੀ ਕਹਿਣਾ ਹੈ gur kaur ਦਾ ਇਹਨਾਂ ਇਲਜ਼ਾਮਾਂ ਬਾਰੇ? ਆਓ ਤੁਹਾਨੂੰ ਅੱਗੇ ਉਸ ਵੀਡੀਓ ਵੱਲ ਲੈ ਚੱਲਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਕਹਿੰਦੇ ਪਏ ਨੇ ਕਿ ਤੁਸੀਂ ਉਹਨਾਂ ਗੱਲਾਂ ਦੇ ਜਵਾਬ ਦਿਓ। ਇੱਕ ਤਾਂ ਡਰਿੰਕ ਵਾਲੀ ਗੱਲਾਂ ਦੇ ਜਵਾਬ ਦਿਓ, ਇੱਕ ਜਿੱਥੇ ਤੁਹਾਨੂੰ ਕੁੱਟ ਰਹੇ ਨੇਗੇ। ਤੇ ਮੈਂ ਵੈਸੇ ਜਵਾਬ ਦੇਣਾ ਨਹੀਂ ਸੀ ਚਾਹੁੰਦੀ ਕਿਉਂਕਿ ਮੈਂ ਪੋਡਕਾਸਟ 'ਚ ਹੀ ਦੇਣਾ ਸੀਗਾ ਵਿਦ ਪ੍ਰੂਫ। ਦੇਖੋ, ਮੈਨੂੰ ਇੱਕ ਗੱਲ ਦੱਸੋ ਕਿ ਜੇ ਮੈਂ ਕੌਣ ਕੁੜੀ ਆਪਣੇ ਸਹੁਰਿਆਂ ਦੇ ਘਰ ਡਰਿੰਕ ਕਰ ਸਕਦੀ ਆ, ਹਨਾ? ਜੇ ਮੈਂ ਡਰਿੰਕ ਕਰਦੀ ਸੀਗੀ ਤੇ ਮੇਰੇ ਸਹੁਰਿਆਂ ਨੇ ਮੈਨੂੰ ਰੋਕਿਆ ਕਿਉਂ ਨਹੀਂ? ਇਹ ਕਹਿੰਦੇ ਆ ਜੇ ਕੁੜੀ ਜਾਂਦੀ ਸੀਗੀ, ਅੱਛਾ ਮੈਨੂੰ ਜਾਣ ਕਿਉਂ ਦਿੰਦੇ ਸੀਗੇ? ਮੇਰੀ ਗੱਡੀ ਕਿਉਂ ਨਹੀਂ ਫੜੀ ਸੀ? ਮੇਰੇ ਘਰਦਿਆਂ ਨੂੰ ਕਿਉਂ ਨਹੀਂ ਸੀ ਦੱਸਿਆ ਇਹਨਾਂ ਨੇ ਕੁੜੀ ਡਰਿੰਕ ਕਰਦੀ ਆ, ਕੁੜੀ ਲੈ ਜਾਓ, ਹਨਾ? ਤੇ ਭਈ ਇਹਨਾਂ ਨੇ ਕਹਿੰਦੇ ਕਿ ਇੱਥੇ ਸੱਚੇ ਬੰਦੇ ਦੀ ਸੁਣੀ ਨਹੀਂ ਜਾਂਦੀ, ਇੱਥੇ ਝੂਠਿਆਂ ਨੂੰ ਜਿੰਨਾ ਮਰਜ਼ੀ ਤੁਸੀਂ ਕਰ ਲਓ, ਝੂਠੇ ਬੰਦਿਆਂ ਦੀ ਹੀ ਪਹਿਲ ਹੁੰਦੀ ਆ। ਔਰ ਜਿੱਥੇ ਤੱਕ ਮੈਨੂੰ ਲੱਗ ਵੀ ਰਿਹਾ, ਮੈਨੂੰ ਇਹ ਦੱਸ ਦਿਓ, 6 ਤਰੀਕ ਤੱਕ ਤੁਸੀਂ ਲੋਕਾਂ ਦੇ ਅੱਗੇ ਸ਼ੋਅ ਕਰਤਾ ਕਿ 6 ਤਰੀਕ ਨੂੰ ਕੁੜੀ ਕੱਪੜੇ ਬੈਗ ਆਪਣੀ ਗੱਡੀ ਵਿੱਚ ਰੱਖ ਰਹੀ ਆ, ਹਨਾ? 6 ਤਰੀਕ ਨੂੰ ਅਗਰ ਰੱਖ ਰਹੀ ਆ ਮੈਂ ਬੈਗ, ਤਾਂ ਫਿਰ 7 ਤਰੀਕ ਦੀ ਤੁਸੀਂ CCTV ਕੈਮਰੇ ਦੀ ਰਿਕਾਰਡਿੰਗ ਕਿਉਂ ਨਹੀਂ ਦੇ ਰਹੇ? ਜਦੋਂ ਮੈਂ ਨਸ਼ਾ ਕਰਦੀ ਹੁੰਦੀ, ਉਹਨਾਂ ਦੇ ਪਿੰਡ ਦੇ ਗੁਆਂਢੀਆਂ ਨੂੰ ਵੀ ਪਤਾ ਹੁੰਦਾ ਕਿ ਕੁੜੀ ਰਾਤ ਨੂੰ 10, ਅੱਛਾ ਮੰਮੀ ਤਾਂ ਉਂਝ ਕਹਿ ਰਹੀ ਹੈ ਮੈਨੂੰ ਕਿ ਕੁੜੀ ਸਾਡੇ ਘਰ 10 ਵਜੇ ਉੱਠਦੀ ਹੁੰਦੀ ਸੀ ਜੀ, 10-10 ਵਜੇ, ਹਨਾ, 9-9, 11-11 ਵਜੇ ਤੱਕ ਉੱਠਦੀ ਸੀ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕੁੜੀ 9 ਵਜੇ ਕਿੱਥੇ ਚੰਡੀਗੜ੍ਹ ਜਾਂਦੀ ਹੁੰਦੀ ਸੀਗੀ ਤੇ ਰਾਤ ਨੂੰ 10 ਵਜੇ ਵਾਪਸ ਆਉਂਦੀ ਸੀ। ਮੰਮੀ ਜੀ, ਤੁਸੀਂ ਪਹਿਲਾਂ ਇੱਕ ਸਟੈਂਡ ਰੱਖੋ, ਤੁਸੀਂ ਦੋ ਦੋ ਸਟੈਂਡ ਨਾ ਹੋਵੋ, ਤੁਹਾਡੇ ਦੋ ਦੋ ਸਿੰਗ ਲੱਗੇ ਆ ਕਿ ਇੱਕ ਸਿੰਗ ਤੁਹਾਡਾ ਘੱਟ ਆ, ਇੱਕ ਸਿੰਗ ਤੁਹਾਡਾ ਵੱਧ ਆ। ਉਸ ਤੋਂ ਬਾਅਦ ਜੀ ਇਹ ਮੈਨੂੰ ਕੀ ਵੈਰੀਫਾਈ ਕਰ, ਚਲੋ ਮੈਂ ਤਾਂ ਸਾਰੀ ਐਵੀਡੈਂਸ ਰੱਖ ਰਹੀ ਹਾਂ, ਇਹਨਾਂ ਨੇ ਇੱਕ ਵੀ ਐਵੀਡੈਂਸ ਰੱਖਿਆ ਮੇਰਾ? ਕੁੜੀ ਨਸ਼ੇ ਕਰਦੀ ਹੈ ਜੀ, ਡੋਪ ਟੈਸਟ ਕਰਵਾਓ, ਕੁੜੀ ਦਾ ਡੋਪ ਟੈਸਟ ਕਰਵਾਓ, ਵਿਦ ਤੁਸੀਂ ਆਪਣਾ ਡੋਪ ਟੈਸਟ ਕਰਵਾਓ, ਪਤਾ ਲੱਗੇਗਾ ਕੌਣ ਕੌਣ ਅਫੀਮ ਖਾਂਦਾ ਸੀ ਉਸ ਘਰ ਦੇ ਵਿੱਚ। ਜੇ ਮੈਂ ਤੁਹਾਡੇ ਪਿਛਲੇ ਘਰਾਂ ਨੂੰ ਵੀ ਚੁੱਕਾਂ ਜਿੰਨਾ ਤੋਂ ਤੁਸੀਂ ਅਫੀਮ ਲੈਂਦੇ ਸੋ, ਟਰੱਕ ਵਾਲੇ ਤੁਹਾਡੇ ਘਰ ਦੇ ਪਿੱਛੇ ਘਰ ਹੈ ਨਾ, ਉਹ ਵੀ ਮੈਨੂੰ ਹੁਣ ਦੇਖੇਗਾ। ਤੁਸੀਂ ਸਭ ਨੇ ਆਉਣਾ ਹੈ ਕਿਉਂਕਿ ਡੋਪ ਟੈਸਟ ਹੋਣਾ। ਤੇ ਇੱਕ ਜਿਹੜਾ ਸਰਪੰਚ ਸਰ ਹੈ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਤਿਆਰ ਰਹੋ। ਤੁਸੀਂ ਇੱਥੇ ਉਹ ਲੋਕਾਂ ਦੀ ਗੱਲ ਸੁਣੋ ਜੋ ਲੋਕ ਐਵੀਡੈਂਸ ਰੱਖਦੇ ਨੇ। ਮੈਂ ਇੱਕ ਇੱਕ ਚੀਜ਼ ਦਾ ਐਵੀਡੈਂਸ ਰੱਖ ਰਹੀ ਹਾਂ। ਮੈਂ ਅੱਗੇ ਵੀ ਪੋਡਕਾਸਟ ਕਰਨਾ ਹੈ, ਮੈਂ ਐਵੀਡੈਂਸਾਂ ਤੇ ਹੀ ਗੱਲ ਕਰੂੰਗੀ। ਜਦੋਂ ਮੇਰਾ ਡੋਪ ਟੈਸਟ ਆ ਗਿਆ, ਪਲੱਸ ਉਹ ਅਰਸ਼ ਦੇ ਤੇ ਭਿੰਦੇ ਦੇ ਮੁੰਡੇ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਦੋਂ ਡਿਟੇਲ ਨਿਕਲੀ।